ਨੋਨੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਬਾਈ, ਅੱਜ ਬਾਈ ਆਇਆ ਅਮਰ ਤੇ ਬਾਈ ਬੰਤ ਬਲਮਗੜ ਵਾਲਾ ਬਾਈ ਸਾਡਾ ਆ ਬਾਈ ਜਾਨਵਰ ਲਿਆਇਆ ਤੀ ਅਰਸ਼ ਨੂੰ ਦੇਣ ਨੂੰ। ਦਿਖਾਈ ਅਮਰ ਵੀਰੇ। ਲਓ ਜੀ, ਨੀਲੀ ਡੱਬੀ ਆ। ਹੈਂ ਹਾਂ, ਨੀਲੀ ਡੱਬੀ ਆ।
ਹਾਂਜੀ।
ਬਾਲੇ ਚੰਗਿਆਂ ਚੋਂ ਬਾਈ। ਲੈ ਬਾਈ ਤੋਂ ਪੁੱਛ ਲੈਂਦੇ ਆਪਾਂ ਕਿਹੜਿਆਂ ਚੋਂ ਬਾਈ, ਕਿਹੜਿਆਂ ਚੋਂ ਦਿੱਤਾ ਹੈ ਜਾਨਵਰ ਦਾ?
ਇਹ ਪੁੰਨੂ ਵਾਲਿਆਂ ਚੋਂ ਆ ਜੀ।
ਠੀਕ ਹੈ ਜੀ।
ਇਹਦੇ ਨਾਲ ਦੀਆਂ ਜਿੱਤੀਆਂ ਆਪਣੀਆਂ। ਐਤਕੀ ਕੋਠੇ ਕੋਟ ਵਾਲੇ ਕੋਠੇ ਵੱਜਦੇ ਆ, ਉੱਥੇ ਛੱਡੀ, ਉੱਥੇ ਵੀ ਜਿੱਤੀ।
ਹਾਂ ਜੀ।
ਦੋ ਭੈਣਾਂ ਪਰਸੀ ਇਹਦੀਆਂ, ਇੱਕ ਕਾਲੀ ਡੱਬੀ, ਉਹ ਤਿੰਨ ਬਾਜ਼ੀਆਂ ਜਿੱਤੀ ਹੈ।
ਹਾਂ ਜੀ।
ਇੱਕ ਇਹੋ ਜਿਹੀ ਚੀਨੀ ਸੀ, ਉਹ ਆਪਣੀ ਉੱਥੇ ਉੱਡੀ ਹੈ ਖੁਣਜੀ।
ਠੀਕ ਹੈ ਜੀ।
ਉਹਨੇ ਵੀ ਉੱਥੇ 7 ਦਾ ਟਾਈਮ ਕੀਤਾ, ਕੱਲੀ ਨਹੀਂ ਢਾਂਗੀ ਤੇ ਬੈਠੀ ਹੈ ਬਾਜੀ ਜਿੱਤ ਕੇ। ਉਹ ਕੋਈ ਸੱਜਣ ਮਿੱਤਰ ਆਪਣਾ ਲੈ ਗਿਆ ਸੀ। ਇਹ ਫਿਰ ਮੈਂ
ਇਹ ਰੱਖੀ ਹੋਈ ਤੇ ਆਣਗੇ ਜਾਂ
ਨਹੀਂ, ਇਹ ਉੱਡੀ ਹੈ ਬਹੁਤ ਐਤਕੀ, ਫਿਰ ਛੱਡੀਆਂ ਨਹੀਂ।
ਆਹੋ, ਛੱਡੀ ਨਹੀਂ ਬਾਜੀ, ਨਹੀਂ ਛੱਡੀ ਜਾਣ।
ਆਹ ਫਿਰ ਐਤਕੀ ਆ ਥੋੜ੍ਹਾ ਜਿਹਾ ਹੋ ਗਿਆ ਨਾ ਬਾਜ਼ੀਆਂ ਦਾ। ਇਹ ਫਿਰ ਮੈਂ ਆਖਿਆ ਚਲ ਅਰਸ਼ ਨੂੰ ਗਿਫਟ ਕਰਾਂਗੇ ਯਾਰ।
ਬਾਈ ਬੰਦੇ ਮੰਨਦੇ ਦੀ ਨਹੀਂ ਤੀ ਆਪਾਂ। ਮੈਂ ਪਿੰਡ ਵੀ ਕਿਹਾ ਮੁੰਡੇ ਨੂੰ, ਕਹਿੰਦਾ ਕਾਹਨੂੰ ਆਉਣਾ ਤੂੰ ਇਉਂ ਕਹੀ ਜਾਂਦਾ। ਮੈਂ ਕੱਲ੍ਹ ਉਹਨੂੰ ਦੱਸਿਆ ਸੀ, ਕਹਿੰਦਾ ਉਹ ਬਾਈ ਕਿੱਥੇ ਆਉਂਦਾ। ਲਓ ਜੀ ਦੇਖ ਲਓ, ਡੱਬੀ ਕਬੂਤਰੀ ਆ ਪੂਰੀ ਚੰਗੀ ਆ। ਤੇ ਧੰਨਵਾਦ ਬਾਈ ਤੇਰਾ, ਆਇਆ ਐਡੀ ਦੂਰ, ਨਾਲੇ ਮਿਲਣ ਆਇਆ, ਨਾਲੇ ਕਬੂਤਰ ਲੈ ਕੇ ਆਇਆ ਬਾਈ।
ਨਹੀਂ ਨਹੀਂ ਯਾਰ, ਧੰਨਵਾਦ ਵਾਲੀ ਕਿਹੜੀ ਗੱਲ।
ਬਾਈ ਅਮਰ ਕੋ ਆਇਆ ਤੀ ਅੱਜ ਬਾਈ, ਤੇ ਅਸੀਂ ਕਈ ਦਿਨ ਕਿਹਾ ਤੀ ਬਾਈ ਅੱਜ ਪਹੁੰਚੇ ਗਿਆ। ਅੱਗੇ ਮੈਨੂੰ ਲੱਗਦਾ ਮੁੜ ਗਏ ਬਾਈ ਐ ਕਿਰਾ।
ਮੁੜ ਗਿਆ ਸੀ। ਹਾਂ, ਮੈਂ ਨਾ ਉਹ ਮੇਰਾ ਭਤੀਜਾ ਵੀ ਬੈਠਾ ਹੈ, ਅਰਸ਼ ਨੂੰ ਬੈਠਾ ਸੀ, ਉਹਦੀ ਮਗਰੋਂ ਡੈਥ ਹੋ ਗਈ ਸੀ ਵਿਚਾਰੇ ਦੀ, ਐਂ ਹੀ ਸੀ।
ਹਾਂ ਜੀ ਹਾਂ।
ਫਿਰ ਮੈਂ ਇਹਦੀਆਂ ਵੀਡੀਓ ਵੇਖਦਾ ਰਹਿੰਦਾ ਸੀ, ਮੈਂ ਕਿਹਾ ਯਾਰ ਜ਼ਰੂਰ ਕਿਤੇ ਮਿਲਾਂਗੇ। ਫਿਰ ਤੇਰੇ ਨਾਲ ਜਦੋਂ ਗੱਲ ਹੋਈ, ਫਿਰ ਜਦੋਂ ਤੂੰ ਦੋ ਤਿੰਨ ਵਾਰੀ ਆਖਿਆ, ਮੈਂ ਕਿਹਾ ਯਾਰ ਮੈਂ ਪੱਕਾ ਆਊਂਗਾ ਜਦੋਂ ਆਇਆ।
ਨਹੀਂ ਨਹੀਂ ਬਾਈ, ਐ ਤੇ ਉਹ ਹੁੰਦਾ, ਤੁਸੀਂ ਗੱਲੇ ਤਾਂ ਹੀ ਕਰੀ ਨਹੀਂ, ਕਿਹੜਾ ਕਰਦਾ ਅੱਜ ਕੱਲ੍ਹ, ਕੋਈ ਨਹੀਂ ਕਰਦਾ।
ਹਾਂ
ਲਓ ਜੀ ਨੋਨੀ ਬਾਈ ਦਿਖਾ ਦਈਏ ਬਾਈ ਨੂੰ ਕਬੂਤਰ ਵੀ ਹੋਰ।
ਅਰਸ਼
ਹਾਂਜੀ।
ਹਾਂ,
ਖੁਸ਼ ਆ ਹੁਣ?
ਹਾਂਜੀ ਵੀਰੇ।
ਠੀਕ ਹੈ,
ਇਹਨੂੰ ਯਕੀਨ ਨਹੀਂ ਤੀ ਬਾਈ ਆਉਣਾ ਤੁਸੀਂ, ਇਹਨੂੰ ਹੁਣ ਵੀ ਯਕੀਨ ਨਹੀਂ ਤੀ ਜਦ ਮੈਂ ਸਕੂਟਰ ਤੇ ਲੈ ਕੇ ਆਇਆ, ਕਹਿੰਦਾ ਆਉਣਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ ਯਾਰ, ਜਦੋਂ ਤੈਨੂੰ ਕਿਹਾ ਸੀ, ਮੈਂ ਕਿਹਾ ਮੈਂ ਜ਼ਰੂਰ ਜਿੱਦੇ ਆਇਆ ਅਮਰ ਕੋਲੇ, ਮੈਂ ਕਿਹਾ ਪੱਕਾ ਮਿਲ ਕੇ ਆਊਂਗਾ ਤੈਨੂੰ।
ਬਾਈ ਸਾਨੂੰ ਸੁਣਾ ਦਿਓ ਕੋਈ ਹੁਣ ਪੁਰਾਣੀ ਗੱਲ ਕੋਈ ਜਸਵੀਰ ਦੀ, ਕੋਈ ਹੋਰ।
ਪੁਰਾਣੀਆਂ ਕੋਈ ਨਹੀਂ, ਜਦੋਂ ਕਿਤੇ ਆਏ ਨਾ ਫੇਰ ਵਿਹਲੇ ਬਹਿ ਕੇ ਜਦੋਂ ਰਾਤ ਰੂਤ ਲਾਈ ਅਮਰ ਕੋਲੇ, ਉਦੋਂ ਜ਼ਰੂਰ ਸੁਣਾਵਾਂਗੇ।
ਹਾਂ ਹਾਂ, ਠੀਕ ਹੈ। ਨਹੀਂ ਅਸੀਂ ਉਹ ਆਵਾਂਗੇ ਤੁਹਾਡੇ ਕੋਲ ਜਿੱਦਣ ਟਾਈਮ ਲੱਗਿਆ, ਮੈਂ ਬਾਈ ਨੂੰ ਲੈ ਆਵਾਂਗੇ ਨਾਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ, ਜਦੋਂ ਮਰਜ਼ੀ ਆ ਜਾਓ,
ਨਹੀਂ ਅਸੀਂ ਬਾਈ ਕੋ ਆ ਜਾਂਗੇ ਜਦੋਂ ਆਏ, ਉੱਥੇ ਇਹਦੇ ਘਰੇ ਆ ਜਾਂਗੇ, ਗੱਲਾਂ ਗੁੱਲਾਂ ਸੁਣਾਂਗੇ ਤੁਹਾਤੋਂ।
ਗੱਲ ਹੀ ਕੋਈ ਨਹੀਂ ਆ।
ਬਾਈ ਧੰਨਵਾਦ ਤੇਰਾ, ਬਹੁਤ ਚੰਗਾ ਜਾਨਵਰ ਦਿੱਤਾ ਬਾਈ ਨੇ।
ਇਹਦੇ ਨਾਲ ਦਾ ਕਬੂਤਰ ਵੀ ਜ਼ਰੂਰ ਦੇਵਾਂਗੇ। ਚੰਗਾ।
ਲੈ ਵੀ ਖੁਸ਼ ਆ ਹੁਣ?
ਹਾਂਜੀ।
ਖੁਸ਼ ਤਾਂ ਹੋ ਜਾ ਮਾੜਾ ਜਿਹਾ, ਬੜਕ ਮਾਰ ਦੇ।
ਇਹਨੂੰ ਬਾਈ ਕੁਦਰਤੀ ਉਹਨਾਂ ਸ਼ੌਂਕ ਬਾਹਲਾ, ਅਸੀਂ ਫੜ ਲਈ ਕਬੂਤਰੀ ਜੱਗੇ ਦੀ ਕਿੱਲਾ ਰੈਬਰੀ ਇਹਦੀ ਇੱਥੇ ਤਾਰਾਂ ਤੋਂ ਹੀ।
ਜੀ।
ਉਹ ਮੈਂ ਥੱਲੇ ਆਪਣੇ ਜਗ੍ਹਾ ਜੀ ਆ ਪਰੇ ਬਾਥਰੂਮਾਂ ਕੰਨੀ ਜਾਲ ਜੂਲ ਲਾਇਆ, ਮੈਂ ਉੱਥੇ ਛੱਡਤੀ। ਹਫ਼ਤਾ ਰੱਖੀ ਅਸੀਂ, ਮੰਗੀ ਜਾਈਏ ਕੋਈ ਦਵੇ ਹੀ ਨਾ ਸਾਨੂੰ, ਤੇ ਫਿਰ ਉਹ ਦੇਤੀ। ਇਹ ਸਾਲਾ ਉਹਨਾਂ ਦੇ ਘਰੇ ਰੋਜ਼ ਹੀ ਵੱਜਿਆ ਕਰੇ ਜਾ ਕੇ।
ਓ ਹੋ ਹੋ, ਠੀਕ ਹੈ, ਮੇਰੀ ਕਬੂਤਰੀ ਆ।
ਮਾਂ ਵੀ ਇਹਦਾ ਕੰਮ ਗਲਤ ਆ ਨਾ, ਕਹਿੰਦਾ ਦਿਖਾ ਮੈਨੂੰ, ਛੋਟਾ ਸੀ ਜਦ ਤਾਂ।
ਹੂੰ।
ਫਿਰ ਦਾਦੀ ਵੀ ਇਹਦੀ ਕਹਿੰਦੀ ਤੁਸੀਂ ਘਰੇ ਹੀ ਲੈ ਆਓ ਉਹਨਾਂ ਤੋਂ। ਉਹਨਾਂ ਸਾਹਿਬ ਉਹ ਨਹੀਂ ਦਿੱਤੀ, ਹੋਰ ਦੇ ਦੇ।
ਓਹੋ।
ਮੈਂ ਚੱਲ ਕੋਈ ਨਹੀਂ, ਬਾਕੀ ਐਂ ਬਾਈ ਇਹਦਾ ਸ਼ੌਂਕ ਪੂਰਾ ਹੋਈ ਜਾਂਦਾ, ਇਹੀ ਬਹੁਤ ਆ।
ਨਹੀਂ ਨਹੀਂ, ਚੱਲ ਵਿਚਾਰੇ।